ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਬਾਈ ਤੋਕੜ ਹੈ, ਇੱਕ ਤੋਕੜ ਗੱਬਣ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋ ਠੀਕ ਹੈ ਡਾਕਟਰ ਸਾਹਿਬ?
ਹਾਂਜੀ ਵਧੀਆ ਜੀ, ਹੋਰ ਠੀਕ ਹੋ? ਵਧੀਆ।
ਹਾਂਜੀ ਹਾਂਜੀ, ਬਹੁਤ ਵਧੀਆ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਜੀ ਜੋਗਾ, ਪਿੰਡ ਮੂੰ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ ਹੈ ਜੀ।
ਹੂੰ ਹੂੰ ਨੇੜੇ ਪਿੰਡ ਬਈ?
ਨੇੜੇ ਪਿੰਡ ਛੋਟਾ ਛੀਨੀ ਵਾਲਾ, ਵੱਡਾ ਛੀਨੀ ਵਾਲਾ, ਧਨੇਰ ਤੇ ਗਹਿਣਾ।
ਮੋਬਾਈਲ ਨੰਬਰ ਬੋਲ ਦਿਓ।
9598 55819।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਡੱਬੀ ਬੈਠਦੇ ਨੇ, ਕਿਹੜਾ ਸੂਆ ਸੂਈ ਵੀ ਹੈ?
ਇਹ ਵੀਰੇ ਡਾਕਟਰ ਦੂਜਾ ਸੂਆ ਸੂਈ ਵੀ ਆ, 2.5 ਮਹੀਨੇ ਸੂਈ ਨੂੰ ਹੋ ਗਏ। ਇਹਦੀ ਬੱਸੀ ਸੀਗੀ, ਉਹਨਾਂ ਨੇ ਰੱਖ ਲਈ ਜਾਨੀ।
ਠੀਕ ਹੈ ਬਾਈ।
ਹਾਂਜੀ ਹਾਂ, ਬੱਸੀ ਚੰਗੀ ਆ ਦੀ, ਉਹਨਾਂ ਨੇ ਰੱਖ ਲਈ।
ਤੇ ਦੁੱਧ ਕਿੰਨਾ ਹੋਣਾ?
ਦੁੱਧ ਹੁਣ 12 ਲੀਟਰ ਹਾਜ਼ਰ ਡਾਕਟਰ, ਨੈਟ ਤਿਆਰ ਆ, ਅਗਲਾ ਕੰਡੇ ਤੇ ਦੋ ਕੇ ਲੈ ਜੇ ਸਕਦੀ।
ਨੈਟ ਤਿਆਰ ਆ ਬਾਈ? ਠੀਕ ਆ, ਭਾਵੇਂ ਦੋ ਡੰਗ ਚੋਲੇ ਬਾਈ।
ਹਾਂਜੀ ਹਾਂਜੀ, ਚਾਰ ਡੰਗ ਚੋਲੇ ਉਹਦਾ ਚਾਹੀਦਾ।
ਠੀਕ, ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਚਵਾਈ ਕਿਵੇਂ ਆ ਬਾਈ?
ਚਵਾਈ ਡਾਕਟਰ ਬਿਨਾਂ ਨਿਆਣੇ ਤੋਂ ਚੋਲੇ ਚਾਹੇ ਅਗਲਾ। ਹਾਂਜੀ ਹਾਂ
ਅੱਛਾ ਠੀਕ ਆ, ਆਰਡਰ ਚੰਗਾ, ਥਣ ਚੰਗਾ, ਮੁੱਠੀ ਵਾਲਾ ਥਣ, ਚਵਾਈ ਚੁਈ ਬਹੁਤ ਚੰਗੀ ਆ। ਬਾਈ ਕਹਿੰਦਾ ਠੰਡੀ ਸੀ ਲੈਣੀ ਕਾ, ਭਾਵੇਂ ਬਿਨਾਂ ਨਿਆਣੇ ਤੋਂ ਬਹਿ ਜਾਓ ਥੱਲੇ। ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਵੱਡਾ ਕੱਦ ਕਾਠ ਆ, ਚੰਗੀ ਆ ਜਾਤ ਬਰੀਡ ਚੰਗੀ ਆ। ਮੁੱਲ ਕੀ ਆ ਵੀਰੇ ਦਾ?
ਡਾਕਟਰ, 34,000 ਦੀ ਦੇ ਦਾਂਗੇ, 34 ਚੋਂ ਮਾਨਤਾਨ ਕਰ ਦਾਂਗੇ।
34,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਫੇਸ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ ਬਾਈ, ਤੋਰਾ ਤਾਰਾ ਵੀ ਚੰਗਾ।
ਵਧੀਆ ਵੱਡੇ ਕੱਦ ਦਾ ਡਾਕਟਰ, ਦੁੱਧ ਹੋਰ ਵੀ ਵਧ ਜਾਣਾ ਤਾਂ ਗਰਮੀ ਦਾ ਕਰਕੇ ਘੱਟ ਗਈ। ਦੁੱਧ ਤਾਂ ਸੀਗਾ 14-15 ਲੀਟਰ ਦੇ ਥੱਲੇ।
ਠੀਕ ਹੈ ਬਾਈ।
ਹਾਂਜੀ
ਅੱਗੇ ਬਾਈ 2 ਨੰਬਰ ਤੋਕੜ ਗੱਬਣ।
ਹਾਂ ਡਾਕਟਰ, ਇਹ ਪੰਜਵਾਂ ਮਹੀਨਾ ਲੱਗਿਆ ਵਾ ਇਹਨੂੰ, 5 ਲੀਟਰ ਹੀ ਦੁੱਧ ਆ ਦੇ ਥੱਲੇ।
ਠੀਕ ਹੈ ਬਾਈ।
ਹਾਂਜੀ ਹਾਂ,
ਤੇ ਸੂਆ ਕਿਹੜਾ ਬਾਈ?
ਸੂਆ ਇਹ ਪਹਿਲੇ ਡਾਕਟਰ, ਦੂਜੇ ਨੂੰ ਗੱਭਣਾ।
ਠੀਕ ਆ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੈਂਟ ਬਹੁਤ ਚੰਗੀ ਹੁੰਦੀ ਬਾਈ।
ਹਾਂ ਡਾਕਟਰ, ਉਹ ਵੀ ਚਵਾਈ ਵੀ ਬਹੁਤ ਸੋਹਣੀ ਹੈ ਤੇ ਬਿਨਾਂ ਨਿਆਣੇ ਤੋਂ ਚਾਹੇ ਹੁਣ ਬਹਿ ਜਾ ਥੱਲੇ।
ਠੀਕ ਆ, ਠੀਕ ਠੀਕ ਠੀਕ।
ਹਾਂ
ਚਵਾਈ ਵੀ ਬਾਈ ਕਹਿੰਦਾ ਚੰਗੀ ਆ, ਚਾਹੇ ਬਿਨਾਂ ਨਿਆਣੇ ਤੋਂ ਬਹਿ ਜਾ ਤਾਂ ਵੀ ਕੋਈ ਚੱਕਰ ਨਹੀਂ। ਰੰਗ ਰੂਪ ਚੰਗਾ, ਵੱਡੀ ਗੱਲ ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੂੰਡ ਜਿਹੜੀ ਚੰਗੀ ਆਊਗੀ। ਬਾਕੀ ਦੁੱਧ ਵੀ ਹੁਣ ਬਾਈ ਕਹਿੰਦਾ 5 ਲੀਟਰ ਆ, 5 ਲੀਟਰ ਦੀ ਤਾਂ ਫੁੱਲ ਫੈਂਟ ਆਉਂਦੀ ਹੋ। ਤੇ ਥਣ ਨੇੜ ਤੋਂ ਚੈੱਕ ਕਰ ਲਓ, ਚਾਰੇ ਥਣ ਬਾਈ ਨਿਕੜਵੇਂ ਪੂਰੇ ਗੈਪ ਤੇ ਆ। ਮੁੱਲ ਕੀ ਆ ਬਾਈ ਇਹਦਾ?
ਇਹ ਡਾਕਟਰ 26,000 ਦੀ ਦੇ ਦਾਂਗੇ।
ਮਾਨਤਾਨ ਹੋ ਜੂਵੇ।
ਹਾਂ ਕਰ ਦਾਂਗੇ ਜੀ।
26,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬਈ ਬੈੜ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਫੇਸ ਫੂਸ ਚੰਗਾ।
ਠੰਡੀ ਬਹੁਤ ਆ ਡਾਕਟਰ।
ਠੀਕ ਆ ਬਾਈ, ਠੰਡੀ ਠੁੰਡੀ ਬਾਈ ਕਹਿੰਦਾ ਪੂਰੀ ਹੈ, ਜਿਵੇਂ ਮਰਜ਼ੀ ਚਵਾਈ ਕਰ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ। ਨਗ ਭਰਾ ਕੋਲੇ ਸੀਗੇ ਦੋ ਬਾਈ, ਇੱਕ ਤੋਕੜ ਗੱਬਣ, ਇੱਕ ਤੋਕੜ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।